ਔਰ ਬੜੀਆਂ ਉਮੀਦਾਂ ਤੇ ਆਸਾਂ ਲੋਕਾਂ ਨੂੰ ਹੋਈਆਂ, ਬਾਹਰ ਦੇ ਫੋਰਨ ਵਾਲੇ ਤਾਂ ਤਕਰੀਬਨ ਪਾਗਲ ਹੀ ਸੀਗੇ ਬਈ ਬਈ ਕੋਈ ਖਾਲਸਾ ਉੱਠਿਆ ਬਈ।
ਜੀ।
ਸਿੱਖਾਂ ਨੇ ਨਾ ਤੇ ਉਸ ਮੌਕੇ ਸੰਵਿਧਾਨ ਨੂੰ ਪ੍ਰਵਾਨ ਕੀਤਾ ਸੀ
ਉਹ ਕਹਿੰਦਾ ਵੀ ਮੈਂ ਹਥਿਆਰਾਂ ਨਾਲ ਹਥਿਆਰਬੰਦ ਹੋ ਕੇ, ਲਾਮਬੰਦ ਹੋ ਕੇ ਖਾਲਿਸਤਾਨ ਲੈਣਾ, ਮੈਂ ਕੋਈ ਮਿੰਨਤਾਂ ਨਹੀਂ ਕਰਨੀਆਂ ਇਹਨਾਂ ਦੀਆਂ।
ਹੂੰ।
ਤੇ ਨਾ ਉਹ ਸੰਵਿਧਾਨ ਸਾਨੂੰ ਪ੍ਰਵਾਨ ਕਰਦਾ।
ਔਰ ਉਸ ਬੰਦੇ ਨੂੰ ਇੱਕਦਮ ਆ ਕੇ ਤੇ ਬਈ ਕੰਸਟੀਚਿਊਸ਼ਨ ਨੂੰ ਮੰਨ ਲੈਣਾ ਤੇ ਸੰਵਿਧਾਨ ਨੂੰ ਮੰਨ ਲੈਣਾ ਤੇ ਉਹਦੀਆਂ ਸਹੁੰਆਂ ਚੁੱਕ ਕੇ ਇਲੈਕਸ਼ਨ ਲੜਨੀ, ਇਹ ਸਾਰਾ ਮੈਨੂੰ ਕੁਛ ਅਜੀਬੋ ਗਰੀਬ ਜਿਹਾ ਲੱਗਦਾ।
ਹੂੰ।
ਸਾਨੂੰ ਉਹ ਸਿੱਖ ਨਹੀਂ ਮੰਨਦਾ, ਕੇਸਾਧਾਰੀ ਹਿੰਦੂ ਆਖਦਾ।
ਵਿਰਸਾ ਸਿੰਘ ਵਲਟੋਹਾ ਨੇ ਤਾਂ ਸਾਫ਼ ਹੀ ਕਹਿਤਾ
ਹੂੰ।
ਵੀ ਇਹ ਤਾਂ ਆਰਐਸਐਸ ਦਾ ਸਾਰੀ ਸ਼ਰਾਰਤ ਹੈ।
ਵੀ ਜਦੋਂ ਦਾ ਸੰਵਿਧਾਨ ਲਾਗੂ ਹੋਇਆ, ਸਿੱਖਾਂ ਦੇ ਹੱਕ ਮਾਰੇ ਜਾ ਰਹੇ ਨੇ।
ਐਡਵੋਕੇਟ ਰਾਜਦੇਵ, ਉਹ ਰਾਸ਼ਟਰੀ ਸਿੱਖ ਸੰਗਤ ਦਾ ਪੰਜਾਬ ਦਾ ਪ੍ਰਧਾਨ ਹੈ ਮੇਰੇ ਖਿਆਲ 'ਚ, ਜਾਂ ਉਹਨਾਂ ਦਾ ਕੋਈ ਮੈਂਬਰ ਹੈ ਨੈਸ਼ਨਲ ਲੈਵਲ ਦਾ, ਵੀ ਉਹ ਜਾ ਕੇ ਪੇਪਰ ਸਾਈਨ ਕਰਾ ਕੇ ਲਿਆ ਰਿਹਾ, ਤਾਂ ਫਿਰ ਦਾਲ 'ਚ ਕੁਛ ਕਾਲਾ ਤਾਂ ਹੈ ਹੀ ਹੈ।
ਮੈਂਬਰ ਜੀ। ਹੂੰ।
ਔਰ ਅਸੀਂ ਆਪਣਾ ਸੰਵਿਧਾਨ ਜਿਹੜਾ ਵਾ ਉਹ ਲਾਗੂ ਕਰਾਂਗੇ।
ਔਰ ਹੁਣ ਉਹ ਤੂੰ ਸਾਰਾ ਕੁਝ ਛੱਡ ਕੇ ਤੇ ਇਹ ਕਿਹੜੀ ਪ੍ਰਕਿਰਿਆ 'ਚ ਆ ਗਿਆ ਵੀ ਹੁਣ ਤੂੰ ਕੰਸਟੀਚਿਊਸ਼ਨ ਨੂੰ ਮੰਨਦਾ?
ਜਿੰਨਾ ਚਿਰ ਜਦੋਂ ਤੱਕ ਨਹੀਂ ਕਰਦੇ, ਓਨਾ ਚਿਰ ਸਾਡੇ ਇਹਨਾਂ ਹੱਕ 'ਚ ਰਾਜ ਦੀ ਪ੍ਰਾਪਤੀ ਨਹੀਂ ਹੁੰਦੀ।
ਮੇਰੇ ਕੋਲ ਤਾਂ ਕੋਈ ਡਾਕੂਮੈਂਟ, ਮੈਂ ਤਾਂ ਬਲੀਵ ਨਹੀਂ ਕਰਦਾ ਹਿੰਦੁਸਤਾਨ ਦੇ ਕੰਸਟੀਚਿਊਸ਼ਨ ਨੂੰ, ਔਰ ਮੇਰੇ ਕੋਲ ਤਾਂ ਕੋਈ ਹਿੰਦੁਸਤਾਨ ਦਾ ਡਾਕੂਮੈਂਟ ਹੀ ਹੈ ਨਹੀਂ, ਔਰ ਮੇਰੇ ਕੋਲ ਤਾਂ ਸਿਰਫ ਪਾਸਪੋਰਟ ਆ, that is a travel document.
ਜੀ। ਜੀ। ਹੂੰ।
ਫਿਰ ਵੋਟਰ ਆਈਡੀ ਕਿੱਥੋਂ ਆ ਗਿਆ? ਆਧਾਰ ਕਾਰਡ ਕਿਵੇਂ ਬਣ ਗਿਆ?
ਹੂੰ।
ਜੇਲ੍ਹ 'ਚ ਬੈਠਿਆਂ ਦਾ ਤਾਂ ਆਧਾਰ ਕਾਰਡ ਨਹੀਂ ਬਣ ਸਕਦਾ,
ਜੀ, ਵੋਟਰ ਆਈਡੀ ਕਾਰਡ ਵੀ ਨਹੀਂ ਬਣ ਸਕਦਾ।
ਵੋਟਰ ਆਈਡੀ ਕਾਰਡ ਵੀ ਨਹੀਂ ਬਣ ਸਕਦਾ। ਅਗਰ ਉਹ ਕੰਸਟੀਟਿਊਸ਼ਨ ਨੂੰ ਬਲੀਵ ਉਹ ਔਰ ਉਹ
ਉਹ ਗੱਲਾਂ ਗਲਤ ਨਹੀਂ ਜਿਹੜੀਆਂ ਆਰਐਸਐਸ ਨਾਲ ਜੋੜਿਆ ਜਾ ਰਿਹਾ ਅੰਮ੍ਰਿਤਪਾਲ ਨੂੰ? ਜਾਣੀ ਕਿ ਅੱਜ ਵੀ ਕਹਿੰਦੇ ਹੋ ਵੀ ਸਰਕਾਰਾਂ ਦਾ ਹੀ ਪਲਾਨ ਹੈ।
ਮੈਂ ਤਾਂ ਨਹੀਂ ਕਿਹਾ ਆਰਐਸਐਸ ਦਾ ਬੰਦਾ, ਉਹ ਤਾਂ ਵਿਰਸਾ ਸਿੰਘ ਵਲਟੋਹਾ ਕਹਿ ਰਿਹਾ।
ਹੂੰ।
ਮੇਰੇ ਤੋਂ ਨਾ ਨਾ ਮੂੰਹ ਚ ਪਾਓ ਤੁਸੀਂ ਕਿ ਮੈਂ ਕਹਿ ਰਿਹਾ ਆਰਐਸਐਸ ਦਾ ਬੰਦਾ।
ਹੂੰ। ਹੂੰ।
ਉਹਨੇ ਮੈਨੂੰ ਚਾਰ ਦਿਨ ਪਹਿਲਾਂ ਕਹਿਤਾ ਸੀ, ਕਹਿੰਦਾ ਬੀਜੇਪੀ ਇੱਕ ਬੜਾ ਵੱਡਾ ਦਾਅ ਖੇਡ ਰਹੀ ਹੈ।
ਹੂੰ।
ਮੈਂ ਕਿਹਾ ਕੀ ਦਾਅ ਖੇਡ ਰਹੀ? ਕਹਿੰਦੇ ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਤੋਂ ਲਵਾ ਰਹੀ ਹੈ ਤੇ ਅਕਾਲੀ ਦਲ ਸਟੇਟਮੈਂਟ ਦੇ ਚੁੱਕਿਆ ਹੈ।
ਖਾਲੜਾ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਆ ਤੇ ਲੋਕਾਂ ਨੇ ਬੀਬੀ ਖਾਲੜਾ ਨੂੰ ਵੀ ਹਰਾ ਦਿੱਤਾ ਸੀ।
ਤੇ ਅੰਮ੍ਰਿਤਪਾਲ ਤਾਂ ਅਜੇ ਆਇਆ ਹੀ ਕੱਲ੍ਹ ਹੈ, ਇਹਨੂੰ ਇੱਕ ਤਾਂ ਸਾਲ ਦੀ ਜੇਲ੍ਹ 'ਚ ਹੋਇਆ ਤੇ ਕੁਰਬਾਨੀ ਤਾਂ ਇਹਦੀ ਕੋਈ ਹੈ ਨਹੀਂ।
ਹੂੰ।
ਸਿਵਾ ਗੁਰਦੁਆਰੇ 'ਚ ਫਰਨੀਚਰ ਤੋੜਨ ਤੋਂ ਤੇ ਥਾਣੇ 'ਚ ਜਾ ਕੇ ਹੁੱਲੜਬਾਜ਼ੀ ਕਰਨ ਤੋਂ ਹੋਰ ਤਾਂ ਕੋਈ ਕੁਰਬਾਨੀ ਹੈ ਨਹੀਂ।
ਹੂੰ।
ਪਰ ਇਹਨੂੰ ਜੇ ਲੋਕੀ ਫਿਰ ਵੀ ਵੋਟਾਂ ਪਾਉਂਦੇ ਨੇ, ਚੰਗੀ ਗੱਲ ਹੈ ਫਿਰ। ਪਰ ਇਹ ਸਿੱਖਾਂ ਵਾਸਤੇ ਤਾਂ ਐਡੀਆਂ ਐਡੀਆਂ ਕੁਰਬਾਨੀਆਂ ਸਿੱਖ ਕੌਮ ਨੇ ਕੀਤੀਆਂ ਨੇ, ਸਾਰਾ ਇਤਿਹਾਸ ਲਿਖਿਆ ਪਿਆ, ਭਰਿਆ ਪਿਆ, ਕਿੱਥੇ ਕਿੱਥੇ ਕੀਤੀਆਂ ਨੇ। ਅੰਮ੍ਰਿਤਪਾਲ ਇੱਕ ਐਸਾ ਬੰਦਾ ਕਿ ਅੰਮ੍ਰਿਤਪਾਲ ਨੇ ਕੀ ਖਾ ਕੀ ਆਵਾਜ਼ ਕੀ ਚੁੱਕੀ ਹੈ?
ਕਿ ਜੇ ਅਮ੍ਰਿਤਪਾਲ ਸਿੰਘ ਜਿੱਤ ਜਾਂਦੇ ਆ ਤਾਂ ਉਸੇ ਸੰਵਿਧਾਨ ਦੀ ਸਹੁੰ ਖਾਣਗੇ ਨਾ, ਜਿਹੜੇ ਸੰਵਿਧਾਨ ਨੂੰ ਸੰਵਿਧਾਨ ਨਹੀਂ ਮੰਨਦੇ ਸੀ ਉਹ।
ਹਾਂ, ਬਿਲਕੁਲ ਖਾਣਗੇ। ਤੇ ਅਮ੍ਰਿਤਪਾਲ ਨੇ ਤਾਂ ਕੋਈ ਸਬੂਤ ਵਾਲੀ ਕੋਈ ਗੱਲ ਹੀ ਨਹੀਂ, ਸਿੱਧਾ ਹੀ ਕਿਹਾ ਆਪਾਂ ਮੰਨਦੇ ਹੀ ਨਹੀਂ, ਡੰਡੇ ਨਾਲ ਲਾਂਗੇ ਖਾਲਿਸਤਾਨ, ਨਾ ਸਾਡਾ ਕੋਈ ਸੰਵਿਧਾਨ ਹੈ, ਨਾ ਅਸੀਂ ਸੰਵਿਧਾਨ ਨੂੰ ਮੰਨੀਏ, ਨਾ ਅਸੀਂ ਅਸੀਂ ਤਾਂ ਹਥਿਆਰਬੰਦ ਲੜਾਈ ਲੜਾਂਗੇ। ਤੇ ਤੂੰ ਆਪਣਾ ਪਾਵਰ ਚ ਆ ਤੇ ਤੈਨੂੰ ਮੰਤਰੀ ਬਣਾਵਾਂਗੇ ਤੇ ਹਿੱਸੇਦਾਰ ਬਣ ਸਾਡਾ।
ਸਿਆਸਤ ਕਹਿੰਦੇ ਕਿਸੇ ਦੀ ਮਿੱਤ ਨਹੀਂ ਹੁੰਦੀ। ਸਿਆਸਤ ਦੇ ਵਿੱਚ ਪਤਾ ਨਹੀਂ ਕਿਹੜਾ ਬੰਦਾ ਕਿਹੜਾ ਪੱਤਾ ਖੇਡ ਦੇਵੇ। ਜਿੱਦਾਂ ਸੰਗਰੂਰ ਦੀ ਸੀਟ ਦੀ ਗੱਲ ਕਰੀਏ ਤਾਂ ਸੰਗਰੂਰ ਦੀ ਸੀਟ ਦੇ ਵਿੱਚ ਸੁਖਪਾਲ ਖਹਿਰਾ ਤੇ ਸਿਮਰਨਜੀਤ ਮਾਨ ਆਹਮੋ ਸਾਹਮਣੇ ਨੇ। ਕਿਸੇ ਨਾ ਕਿਸੇ ਜਗ੍ਹਾ ਇੱਕ ਦੂਜੇ ਦੀ ਦੋਨੇ ਸਪੋਰਟ ਕਰਦੇ ਆ, ਪਰ ਰਾਜਨੀਤੀ 'ਚ ਆਹਮੋ ਸਾਹਮਣੇ ਨੇ। ਇਸੇ ਤਰ੍ਹਾਂ ਜੇ ਗੱਲ ਕਰੀਏ ਖਡੂਰ ਸਾਹਿਬ ਦੀ ਸੀਟ ਦੀ, ਖਡੂਰ ਸਾਹਿਬ ਦੀ ਸੀਟ ਦੇ ਉੱਪਰੋਂ ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਨੇ, ਜਿਨ੍ਹਾਂ ਤੇ ਐਨ ਐਸ ਏ ਲੱਗੀ ਹੈ, ਖਾਲਿਸਤਾਨ ਦੀ ਮੰਗ ਕਰਦੇ ਸੀ, ਆਪਣੇ ਆਪ ਨੂੰ ਕਿਸੇ ਸਮੇਂ ਇਹ ਵੀ ਕਹਿੰਦੇ ਸੀ ਕਿ ਮੈਂ ਭਾਰਤ ਦਾ ਨਾਗਰਿਕ ਨਹੀਂ ਮੰਨਦਾ ਆਪਣੇ ਆਪ ਨੂੰ। ਉਸ ਜਗ੍ਹਾ ਤੋਂ ਸਿੱਖ ਪੰਥ ਦੀ ਗੱਲ ਕਰਨ ਵਾਲੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੇ ਐਲਾਨ ਕੀਤਾ ਹੈ ਕਿ ਖਡੂਰ ਸਾਹਿਬ ਤੋਂ ਉਹ ਮੈਂਬਰ ਪਾਰਲੀਮੈਂਟ ਦੀ ਜਿਹੜੀ ਇਲੈਕਸ਼ਨ ਆ ਉਹ ਲੜਨਗੇ। ਉਹਦੇ ਨਾਲ ਨਾਲ ਹੀ ਆਪਣੇ ਆਪ ਨੂੰ ਸਿੱਖ ਕਹਿਣ ਵਾਲੀ, ਸਿੱਖਾਂ ਦੀ ਜਥੇਬੰਦੀ ਕਹਿਣ ਵਾਲੀ ਜਾਂ ਸਿੱਖਾਂ ਦੀ ਪਾਰਟੀ ਅਖਵਾਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਨੇ ਵੀ ਆਪਣਾ ਇੱਕ ਉਮੀਦਵਾਰ ਐਲਾਨਿਆ ਹੈ, ਵਿਰਸਾ ਸਿੰਘ ਵਲਟੋਹਾ। ਵਿਰਸਾ ਸਿੰਘ ਵਲਟੋਹਾ ਤੇ ਵੀ ਕਿਸੇ ਸਮੇਂ ਐਨ ਐਸ ਏ ਲੱਗੀ ਸੀ, ਸਿੱਖਾਂ ਦੀ ਗੱਲ ਕਰਦੇ ਸੀ, ਤੇ ਵਿਰਸਾ ਸਿੰਘ ਵਲਟੋਹਾ ਸੰਤ ਭਿੰਡਰਾਂ ਵਾਲਿਆਂ ਦੇ ਸਾਥੀ ਵੀ ਰਹੇ ਨੇ। ਕਿਵੇਂ ਰਹੇਗਾ ਖਡੂਰ ਸਾਹਿਬ ਸੀਟ ਦਾ ਰੁਝਾਨ ਲੋਕਾਂ ਦਾ ਜਾਂ ਕੀ ਹੋਏਗਾ ਖਡੂਰ ਸਾਹਿਬ ਸੀਟ ਤੇ, ਚਰਚਾ ਕਰਨ ਲਈ ਅੱਜ ਸਾਡੇ ਨਾਲ ਕੈਪਟਨ ਚੰਨਣ ਸਿੰਘ ਸਿੱਧੂ ਮੌਜੂਦ ਨੇ। ਆਪਾਂ ਕੈਪਟਨ ਚੰਨਣ ਸਿੰਘ ਸਿੱਧੂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੈਪਟਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਪਟਨ ਸਾਹਿਬ, ਕਿਵੇਂ ਦੇਖਦੇ ਹੋ ਦੋਨੇ ਪਾਸੇ, ਇੱਕ ਪਾਸੇ ਤਾਂ ਅਮ੍ਰਿਤਪਾਲ ਸਿੰਘ ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ, ਦੋਨੇ ਸ਼ਖਸ ਨੇ, ਦੋਨੇ ਕਹਿੰਦੇ ਆ ਕਿ ਅਸੀਂ ਸਿੱਖ ਹਾਂ ਤੇ ਸਿੱਖਾਂ ਦੀ ਆਵਾਜ਼ ਬੁਲੰਦ ਕਰਦੇ ਹਾਂ, ਸਿੱਖਾਂ ਦਾ ਗੜ੍ਹ ਹੈ ਖਡੂਰ ਸਾਹਿਬ, ਉਸ ਜਗ੍ਹਾ ਤੋਂ ਦੋ ਕੈਂਡੀਡੇਟ ਸਿੱਖਾਂ ਵੱਲੋਂ ਖੜ੍ਹੇ ਕਰ ਦੇਣਾ, ਕੌਣ ਜਿੱਤੂ ਕੌਣ ਹਾਰੂ?
ਇਹ ਤਾਂ ਖਡੂਰ ਸਾਹਿਬ ਦੇ ਲੋਕ ਹੀ ਦੱਸ ਸਕਦੇ ਨੇ ਕੌਣ ਜਿੱਤੂਗਾ ਤੇ ਕੌਣ ਹਾਰੂਗਾ।
ਹੂੰ
ਆਪਾਂ ਤਾਂ ਇੱਥੇ ਬੈਠੇ ਕਮੈਂਟ ਨਹੀਂ ਕਰ ਸਕਦੇ।
ਹੂੰ
ਪਰ ਜਿੱਥੋਂ ਤੱਕ ਸਵਾਲ ਹੈ ਕਿ ਅਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਲੜਨ ਦਾ, ਇਹ ਜ਼ਿਆਦਾ ਬਿਹਤਰ ਹੁੰਦਾ ਕਿ ਜੇ ਉਹ ਪਹਿਲਾਂ ਅਕਾਲੀ ਦਲ ਨਾਲ ਗੱਲਬਾਤ ਕਰ ਲੈਂਦੇ, ਸੈਟਲਮੈਂਟ ਕਰ ਲੈਂਦੇ ਔਰ ਵਿਰਸਾ ਸਿੰਘ ਵਲਟੋਹੇ ਦੀ ਜਗ੍ਹਾ ਤੇ ਇਹਨਾਂ ਨੂੰ ਅਕਾਲੀ ਦਲ ਹੀ ਖੜ੍ਹਾ ਕਰ ਦਿੰਦਾ ਜਾਂ ਇਹਨਾਂ ਨੂੰ ਸਪੋਰਟ ਦੇ ਦਿੰਦਾ, ਤਾਂ ਫਿਰ ਤਾਂ ਕੋਈ ਗੱਲ ਬਣਦੀ ਸੀ।
ਹੂੰ ਜੀ, ਹੂੰ ਹੂੰ
ਪਰ ਸਿੱਧਾ ਤੁਸੀਂ ਆ ਕੇ ਕਨਫਰੰਟੇਸ਼ਨ ਕਰਕੇ ਖੜ੍ਹੇ ਹੋ ਜਾਣਾ, ਇਹ ਤਾਂ ਜਿਵੇਂ ਪਹਿਲਾਂ ਸੀਗਾ ਉਹੀ ਕੰਮ ਫਿਰ ਸ਼ੁਰੂ ਹੋ ਗਿਆ।
ਹੂੰ
ਵੀ ਜਿਹੜਾ ਬੰਦਾ ਖਾਲਿਸਤਾਨ ਦੀ ਗੱਲ ਕਰਦਾ ਸੀ ਔਰ ਬੜੀਆਂ ਉਮੀਦਾਂ ਤੇ ਆਸਾਂ ਲੋਕਾਂ ਨੂੰ ਹੋਈਆਂ, ਬਾਹਰ ਦੇ ਫੋਰਨ ਵਾਲੇ ਤਾਂ ਤਕਰੀਬਨ ਪਾਗਲ ਹੀ ਸੀਗੇ ਬਈ ਬਈ ਕੋਈ ਖਾਲਸਾ ਉੱਠਿਆ ਬਈ, ਔਰ ਉਹ ਕਹਿੰਦਾ ਵੀ ਮੈਂ ਹਥਿਆਰਾਂ ਨਾਲ ਹਥਿਆਰਬੰਦ ਹੋ ਕੇ, ਲਾਮਬੰਦ ਹੋ ਕੇ ਖਾਲਿਸਤਾਨ ਲੈਣਾ, ਮੈਂ ਕੋਈ ਮਿੰਨਤਾਂ ਨਹੀਂ ਕਰਨੀਆਂ ਇਹਨਾਂ ਦੀਆਂ।
ਜੀ ਜੀ ਹੂੰ ਜੀ।
ਔਰ ਉਸ ਬੰਦੇ ਨੂੰ ਇੱਕਦਮ ਆ ਕੇ ਤੇ ਬਈ ਕੰਸਟੀਟਿਊਸ਼ਨ ਨੂੰ ਮੰਨ ਲੈਣਾ ਤੇ ਸੰਵਿਧਾਨ ਨੂੰ ਮੰਨ ਲੈਣਾ ਤੇ ਉਹਦੀਆਂ ਸਹੁੰਆਂ ਚੁੱਕ ਕੇ ਇਲੈਕਸ਼ਨ ਲੜਨੀ, ਇਹ ਸਾਰਾ ਮੈਨੂੰ ਕੁਛ ਅਜੀਬੋ ਗਰੀਬ ਜਿਹਾ ਲੱਗਦਾ।
ਹੂੰ
ਜਿਵੇਂ ਵਿਰਸਾ ਸਿੰਘ ਵਲਟੋਹਾ ਨੇ ਤਾਂ ਸਾਫ਼ ਹੀ ਕਹਿ ਦਿੱਤਾ
ਹੂੰ
ਵੀ ਇਹ ਤਾਂ ਆਰ ਐਸ ਐਸ ਦਾ ਸਾਰੀ ਸ਼ਰਾਰਤ ਹੈ ਤੇ ਆਰ ਐਸ ਐਸ ਨਾਲ ਕਿਉਂਕਿ ਸਮਝੌਤਾ ਨਹੀਂ ਹੋਇਆ ਅਕਾਲੀਆਂ ਦਾ ਉਹਨਾਂ ਨਾਲ, BJP ਦੇ ਨਾਲ, ਤੇ ਉਹ ਖੱਲਰ ਪਾਉਣਾ ਚਾਹੁੰਦੀਆਂ ਨੇ, ਤੇ ਉਹਨਾਂ ਨੇ ਜਾ ਕੇ ਲਿਆ ਕੇ ਅੰਮ੍ਰਿਤਪਾਲ ਨੂੰ ਆਰ ਐਸ ਐਸ ਨੇ ਇੱਥੇ ਜਿਹੜਾ ਖੱਲਰ ਅਕਾਲੀ ਦਲ ਦੇ ਵਿੱਚ ਪਾਉਣ ਵਾਸਤੇ ਇੱਥੇ ਖੜਾ ਕੀਤਾ ਤਾਂ ਕਿ ਸਿੱਖ ਜਿਹੜੇ ਨੇ ਉਹ ਹਮੇਸ਼ਾ ਡਿਵਾਈਡਡ ਹੀ ਰਹਿਣ, ਕਦੀ ਸਿੱਖ ਇੱਕ ਪਲੇਟਫਾਰਮ ਤੇ ਇਕੱਠੇ ਨਾ ਹੋ ਜਾਣ। ਔਰ ਜਿਹੜਾ ਉਹਦੇ ਪੇਪਰ ਸਾਈਨ ਕਰਾਉਣ ਗਿਆ
ਜੀ
ਐਡਵੋਕੇਟ ਰਾਜਦੇਵ, ਉਹ ਰਾਸ਼ਟਰੀ ਸਿੱਖ ਸੰਗਤ ਦਾ ਪੰਜਾਬ ਦਾ ਪ੍ਰਧਾਨ ਹੈ ਮੇਰੇ ਖਿਆਲ 'ਚ, ਜਾਂ ਉਹਨਾਂ ਦਾ ਕੋਈ ਮੈਂਬਰ ਹੈ ਨੈਸ਼ਨਲ ਲੈਵਲ ਦਾ, ਵੀ ਉਹ ਜਾ ਕੇ ਪੇਪਰ ਸਾਈਨ ਕਰਾ ਕੇ ਲਿਆ ਰਿਹਾ, ਤਾਂ ਫਿਰ ਦਾਲ 'ਚ ਕੁਛ ਕਾਲਾ ਤਾਂ ਹੈ ਹੀ ਹੈ।
ਜੀ ਜੀ, ਮੈਂਬਰ ਜੀ, ਹੂੰ ਹੂੰ
ਇਹ ਤਾਂ ਅੰਮ੍ਰਿਤਪਾਲ ਨੂੰ ਚਾਹੀਦਾ ਵੀ ਉੱਥੋਂ ਇੱਕ ਵੀਡੀਓ ਭੇਜ ਕੇ, ਜਦੋਂ ਉਹਦੀਆਂ ਵੀਡੀਓ ਤਾਂ ਉੱਥੋਂ ਆਉਂਦੀਆਂ ਸੁਣੇ ਜਾਂਦੇ ਨੇ, ਕਿ ਸਾਫ਼ ਕਰੇ ਕਿ ਵੀ ਤੂੰ ਉਹ ਸਾਰਾ ਕੁਝ ਛੱਡ ਚੁੱਕਿਆ ਜਿਹੜਾ ਤੂੰ ਇੱਥੇ ਆ ਕੇ ਲਾਮਬੰਦ ਕਰਨ ਦੀ ਕੋਸ਼ਿਸ਼ ਕੀਤੀ, ਅੰਮ੍ਰਿਤ ਛਕਾ, ਨਸ਼ੇ ਛੁਡਵਾ, ਖਾਲਿਸਤਾਨ ਦੀ ਗੱਲ ਕਰਨੀ, ਟੱਕਰ ਲੈਣ ਦੀ ਗੱਲ ਕਰਨੀ, ਔਰ ਹੁਣ ਉਹ ਤੂੰ ਸਾਰਾ ਕੁਝ ਛੱਡ ਕੇ ਤੇ ਇਹ ਕਿਹੜੀ ਪ੍ਰਕਿਰਿਆ 'ਚ ਆ ਗਿਆ ਵੀ ਹੁਣ ਤੂੰ ਕੰਸਟੀਟਿਊਸ਼ਨ ਨੂੰ ਮੰਨਦਾ, ਹੁਣ ਮਾਨ ਵਾਲੇ ਤੂੰ ਲਾਪੇਂਗਾ ਵੀ ਠੀਕ ਆ ਜੀ, ਅਸੀਂ ਤਾਂ ਹੁਣ ਪੀਸਫੁਲੀ ਖਾਲਿਸਤਾਨ ਲਵਾਂਗੇ।
ਹੂੰ ਹੂੰ
He has to clarify. ਤੇ ਫਿਰ ਇੰਨਾ ਹੱਲਾ ਗੁੱਲਾ ਕਿਉਂ ਕੀਤਾ? ਫਿਰ ਡਿਬਰੂਗੜ੍ਹ ਜਾਣ ਦੀ ਵੀ ਕੀ ਜ਼ਰੂਰਤ ਸੀ?
ਹੂੰ
ਫਿਰ ਤਾਂ ਇੱਥੇ ਅੰਮ੍ਰਿਤ ਛਕਾਉਂਦਾ ਫਿਰਦਾ, ਤੁਰਿਆ ਫਿਰਦਾ, ਕਿਸੇ ਨੇ ਫੜ ਕੇ ਵੀ ਕੀ ਲੈਣਾ ਸੀ ਉਹਨੂੰ?
ਜੀ।
ਤੋ ਪਹਿਲੀ ਗੱਲ ਤਾਂ ਇਹ। ਦੂਜੀ ਗੱਲ ਇਹ ਹੈ ਕਿ ਵਿਰਸਾ ਸਿੰਘ ਵਲਟੋਹਾ ਦੀ ਚਲੋ ਗੱਲ ਆਪਾਂ ਨਾ ਵੀ ਮੰਨੀਏ ਵੀ ਰਾਈਵਲ ਜਿਹੜੇ ਨੇ ਉਹ ਕਹਿੰਦੇ ਹੀ ਹੁੰਦੇ ਆ ਵੀ ਉਸ ਬੰਦੇ ਕੋਲ ਇੱਕ ਡਾਕੂਮੈਂਟ ਸੀਗਾ, ਕਹਿੰਦਾ ਮੇਰੇ ਕੋਲ ਤਾਂ ਸਿਰਫ ਪਾਸਪੋਰਟ ਹੈ, ਮੇਰੇ ਕੋਲ ਤਾਂ ਹਿੰਦੁਸਤਾਨ ਦਾ ਕੋਈ ਡਾਕੂਮੈਂਟ ਹੀ ਨਹੀਂ ਹੈਗਾ, ਅੰਮ੍ਰਿਤਪਾਲ ਦਾ।
ਹੂੰ ਜੀ ਹੂੰ ਅੰਮ੍ਰਿਤਪਾਲ ਕਹਿੰਦਾ, ਹੂੰ
ਤੇ ਫਿਰ ਉਹਦਾ ਇੱਥੇ ਵੋਟਰ I D card ਕਿਵੇਂ ਬਣ ਗਿਆ
ਹੂੰ ਇਹ ਇਹ ਜਿਹੜੀ ਸਟੇਟਮੈਂਟ ਦੀ ਤੁਸੀਂ ਗੱਲ ਕਰਦੇ ਹੋ, ਇਹ ਅਜਨਾਲੇ ਘਟਨਾ ਤੋਂ ਦੂਜੇ ਦਿਨ ਦੀ ਸਟੇਟਮੈਂਟ ਲੱਗਦਾ, ਜਿਹੜੀ ਤੁਸੀਂ ਸਟੇਟਮੈਂਟ ਕਹੀ ਹੈ ਕਿ ਇੱਕੋ ਹੀ ਡਾਕੂਮੈਂਟ ਹੈ, ਇਹ ਅਜਨਾਲੇ ਘਟਨਾ ਤੋਂ ਦੂਜੇ ਦਿਨ ਦੀ।
ਉਹਦਾ? ਹਾਂਜੀ ਹਾਂਜੀ ਹਾਂਜੀ, ਦੂਜੇ ਦਿਨ ਦਾ ਉਹਦਾ ਬਿਆਨ ਹੈ, ਸਟੇਟਮੈਂਟ ਹੈ ਬਈ ਮੇਰੇ ਕੋਲ ਤਾਂ ਕੋਈ ਡਾਕੂਮੈਂਟ, ਮੈਂ ਤਾਂ ਬਲੀਵ ਨਹੀਂ ਕਰਦਾ ਹਿੰਦੁਸਤਾਨ ਦੇ ਕੰਸਟੀਟਿਊਸ਼ਨ ਨੂੰ, ਔਰ ਮੇਰੇ ਕੋਲ ਤਾਂ ਕੋਈ ਹਿੰਦੁਸਤਾਨ ਦਾ ਡਾਕੂਮੈਂਟ ਹੀ ਹੈ ਨਹੀਂ, ਔਰ ਮੇਰੇ ਕੋਲ ਤਾਂ ਸਿਰਫ ਪਾਸਪੋਰਟ ਆ, that is a travel document.
ਜੀ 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 ਹੂੰ
ਫਿਰ ਵੋਟਰ I D ਕਿੱਥੋਂ ਆ ਗਿਆ? ਆਧਾਰ ਕਾਰਡ ਕਿਵੇਂ ਬਣ ਗਿਆ?
ਹੂੰ
ਜੇਲ੍ਹ 'ਚ ਬੈਠਿਆਂ ਦਾ ਤਾਂ ਆਧਾਰ ਕਾਰਡ ਨਹੀਂ ਬਣ ਸਕਦਾ,
ਜੀ, ਵੋਟਰ ਆਈਡੀ ਕਾਰਡ ਵੀ ਨਹੀਂ ਬਣ ਸਕਦਾ।
ਵੋਟਰ ਆਈਡੀ ਕਾਰਡ ਵੀ ਨਹੀਂ ਬਣ ਸਕਦਾ, ਫਿਰ ਉਹ ਇਲੈਕਸ਼ਨ ਕਿਵੇਂ ਲੜ ਸਕਦਾ?
ਹੂੰ ਕੀ ਕਹਿਣਾ ਚਾਹੁੰਦੇ ਹੋ ਕਿ ਸਰਕਾਰ ਨੇ ਬਣਾਤਾ ਜੇਲ੍ਹ 'ਚ ਬੈਠਿਆਂ ਦਾ?
ਨਹੀਂ, ਫਿਰ ਉਹ ਵਿਰਸਾ ਸਿੰਘ ਵਲਟੋਹਾ ਜੋ ਕਹਿ ਰਿਹਾ ਤਾਂ ਕਿ ਅਥੈਂਟੀਫਿਕੇਸ਼ਨ ਨਾਲ ਹੀ ਕਹਿ ਰਿਹਾ, ਉਹਨਾਂ ਨੇ ਵੋਟ ਬਣਾਇਆ ਤਾਂ ਫਿਰ ਜੇਲ੍ਹ 'ਚ ਬੈਠਿਆਂ ਤਾਂ ਸਰਕਾਰ ਨੇ ਹੋਰ ਆਪਣੇ ਆਪ ਬਣ ਕੇ ਪਾਕਿਸਤਾਨ ਤੋਂ ਥੋੜ੍ਹੀ ਆ ਗਿਆ।
ਹੂੰ
ਬਣਾਏਗਾ ਤਾਂ ਡੀਸੀ ਬਣਾਊਗਾ, ਸਰਕਾਰ ਬਣਾਏਗਾ, ਜਾਂ ਜਿੰਦਾ ਵੀ ਜੋ ਕੰਮ ਉਹਨੇ ਬਣਾਉਣਾ ਨਾ।
ਵਿਰਸਾ ਸਿੰਘ ਵਲਟੋਹਾ ਕੀ ਕਹਿ ਰਹੇ ਨੇ?
ਉਹ ਕਹਿ ਰਹੇ ਵੀ ਇਹ ਇੱਕ ਆਰਐਸਐਸ ਦੀ ਸ਼ਰਾਰਤ ਹੈ ਸਾਰੀ, ਔਰ ਆਰਐਸਐਸ ਦਾ ਚੀਫ ਜਿਹੜਾ ਇੱਥੋਂ ਦਾ ਸਿੱਖ ਰਾਸ਼ਟਰੀ ਸਿੱਖ ਸੰਗਤ ਦਾ ਸਿੱਖ ਦਾ ਹੈਗਾ, ਉਹ ਇਹਦੇ ਪੇਪਰ ਸਾਈਨ ਕਰਾ ਕੇ ਲਿਆਇਆ, ਤੇ
ਹੂੰ ਜੇ ਆਰਐਸਐਸ ਦੀ ਕੈਪਟਨ ਸਾਹਿਬ ਹੂੰ ਜੇ ਆਰਐਸਐਸ ਦੀ ਇਹ ਸ਼ਰਾਰਤ ਮੰਨ ਵੀ ਲਈਏ ਕਿ ਆਰਐਸਐਸ ਦੀ ਸ਼ਰਾਰਤ ਆ, ਆਰਐਸਐਸ ਤਾਂ ਇਸ ਮੁਲਕ ਨੂੰ ਮੁਲਕ ਮੰਨਦੀ ਆ, ਇਸ ਮੁਲਕ ਦੇ ਆਪਣੇ ਆਪ ਨੂੰ ਵਾਸੀ ਮੰਨਦੀ ਆ। ਅਮ੍ਰਿਤਪਾਲ ਤਾਂ ਮੰਨਦਾ ਹੀ ਨਹੀਂ। ਅਮ੍ਰਿਤਪਾਲ ਤਾਂ ਕਹਿੰਦਾ ਕਿ ਮੈਂ ਇੰਡੀਆ ਦਾ ਨਹੀਂ ਪੰਜਾਬ ਦਾ ਵਾਸੀ ਜ਼ਰੂਰ ਹਾਂ, ਪੰਜਾਬ ਇੱਕ ਵੱਖਰਾ ਹੈਗਾ, ਭਾਰਤ ਨਾਲੋਂ ਵੱਖਰਾ ਹਿੱਸਾ ਪੰਜਾਬ।
ਫਿਰ ਤਾਂ ਉਹ ਇਲੈਕਸ਼ਨ ਪੰਜਾਬ 'ਚ ਹੀ ਲੜ ਰਿਹਾ। ਫਿਰ ਉਹ ਕਹੇਗਾ ਮੈਂ ਤਾਂ ਪੰਜਾਬ ਦਾ ਵਾਸੀ ਹਾਂ, ਪੰਜਾਬ 'ਚ ਮੈਂ ਇਲੈਕਸ਼ਨ ਲੜ ਰਿਹਾ, ਤੇ ਮੈਂ ਤਾਂ ਕਹਿੰਦਾ ਲਾ ਲੈਣਾ ਤੇ ਚਾਹੇ ਲੜ ਲੈਣੀ ਚਾਹੀਦੀ ਹੈ, ਕੀ ਹਰਜ ਕੀ ਹੈ?
ਹੂੰ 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 ਫਿਰ ਉਹ ਉਹ ਗਲਤ ਨਹੀਂ, ਉਹ ਉਹ ਗੱਲਾਂ ਗਲਤ ਨਹੀਂ ਜਿਹੜੀਆਂ ਆਰਐਸਐਸ ਨਾਲ ਜੋੜਿਆ ਜਾ ਰਿਹਾ ਅਮ੍ਰਿਤਪਾਲ ਨੂੰ?
ਅਗਰ ਉਹ ਅਗਰ ਅਗਰ ਉਹ ਕਨਸਟੀਟਿਊਸ਼ਨ ਨੂੰ ਬਲੀਵ ਉਹ ਔਰ ਉਹਨੂੰ ਕਨਸਟੀਟਿਊਸ਼ਨ ਨਹੀਂ, ਉਹ ਆਰਐਸਐਸ ਨਾਲ ਜਿਹੜਾ ਜੋੜਨ ਦਾ ਮਤਲਬ ਹੈ ਉਹ ਤਾਂ ਜਿਵੇਂ ਪਹਿਲਾਂ ਅਸੀਂ ਵੀ ਕਹਿੰਦੇ ਰਹੇ ਵੀ ਏਜੰਸੀਆਂ ਦਾ ਬੰਦਾ, ਏਜੰਸੀਆਂ ਦਾ ਬੰਦਾ, ਜੋ ਪਹਿਲਾਂ ਉਹ ਕਾਰਵਾਈਆਂ ਇੱਥੇ ਕਰ ਰਿਹਾ ਸੀ, ਹੁਣ ਉਹ ਮੇਨ ਸਟ੍ਰੀਮ ਚ ਆਉਣਾ ਚਾਹੁੰਦਾ ਹੈ ਤਾਂ ਮੋਸਟ welcome.
ਹੂੰ ਹੂੰ
Khalistan ਬਣਾਏ, ਜੀ ਸਦਕੇ ਬਣਾਏ, ਜਿਵੇਂ ਮਾਨ ਸਾਹਿਬ ਬਣਾ ਰਹੇ ਨੇ, ਅਸੀਂ ਤਾਂ ਪੀਸਫੁਲੀ ਖਾਲਿਸਤਾਨ ਬਣਾਉਣਾ, ਤੇ ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ ਹੈ।
ਹੂੰ
ਇਲੈਕਸ਼ਨ ਕੋਈ ਵੀ ਲੜ ਸਕਦਾ, ਆਪਾਂ ਕਿੰਤੂ ਮਰੰਤੂ ਕਰਨ ਵਾਲੇ ਹਾਂ, ਬਸ ਆਪਾਂ ਕਿੰਤੂ ਮਰੰਤੂ ਕਰਦੇ ਰਹੋ, ਲੇਕਿਨ ਇਲੈਕਸ਼ਨ ਲੜਨ ਤੋਂ ਤਾਂ ਕੋਈ ਨਹੀਂ ਕਿਸੇ ਨੂੰ ਰੋਕ ਸਕਦਾ।
ਹੂੰ ਜੀ। ਹੂੰ
ਅਗਰ ਉਹ ਸਾਰਾ ਕੁਝ ਮੰਨਦਾ ਹੈ, ਉਹਨੇ ਸਹੁੰ ਚੁੱਕੀ ਹੈ ਨਾ ਜੇਲਰ ਦੇ ਸਾਹਮਣੇ, ਡਾਕੂਮੈਂਟ ਸਾਈਨ ਹੋ ਕੇ ਆਏ ਨਾ, ਤਾਂ ਹੀ ਪੇਪਰ ਫਾਈਲ ਹੋਣੇ।
ਜੀ ਜੀ।
ਉਹਨੇ ਉੱਥੇ ਕਸਮ ਖਵਾਈ ਹੋਣੀ, ਉਹ ਕਸਮ ਖਾ ਕੇ ਡਾਕੂਮੈਂਟ ਸਾਈਨ ਹੋ ਕੇ ਤਾਂ ਹੀ ਪੇਪਰ ਫਾਈਲ ਹੋਣੇ।
ਹੂੰ
ਤੇ ਜਦੋਂ ਉਹ ਇਹ ਨਹੀਂ ਗੱਲ ਕਰਨ ਨੂੰ ਤਿਆਰ ਹੈ ਤੇ ਸਾਨੂੰ ਕੀ ਇਤਰਾਜ਼ ਹੋ ਸਕਦਾ? ਜੀ ਸਦਕੇ ਲੜੇ। ਮੈਂ ਤਾਂ ਕਹਿੰਦਾ ਜਿਹੜੇ ਬਾਕੀ ਅੱਠ ਨੇ ਉਹਨਾਂ ਨੂੰ ਵੀ ਲੜਾਉਣਾ ਚਾਹੀਦਾ ਸੀ।
ਜਿਹੜੇ ਜਿਹੜੇ ਸਵਾਲ ਖੜੇ ਕੀਤੇ ਆ ਤੁਸੀਂ ਵੀ ਵੋਟਰ ਆਈਡੀ ਕਾਰਡ ਕਿੱਥੋਂ ਆ ਗਿਆ,
ਉਹ ਉਹ ਫਿਰ ਦੱਸੀ ਤਾਂ ਜਾਣਾ ਨਾ ਵੀ ਜਦੋਂ ਲੋਕ ਕਰਨਾ ਹੁੰਦਾ, ਸਰਕਾਰਾਂ ਤਾਂ ਹਰ ਕੰਮ ਕਰ ਲੈਂਦੀਆਂ।
ਹੂੰ
ਕੀ ਪਤਾ ਉੱਥੇ ਉਹਦੀ ਫੋਟੋ ਖਿੱਚ ਲਈ ਹੋਵੇ ਜਾ ਕੇ, ਉੱਥੋਂ ਹੀ ਸਾਈਨ ਸੂਨ ਕਰਾ ਕੇ ਫਾਰਮ ਲਿਆਏ ਹੋਣ, ਵੋਟਰ ਆਈਡੀ ਬਣ ਗਈ।
ਯਾਨੀ ਕਿ ਅੱਜ ਵੀ ਕਹਿੰਦੇ ਹੋ ਵੀ ਸਰਕਾਰਾਂ ਦਾ ਹੀ ਪਲਾਨ ਆ।
ਨਹੀਂ, ਮੈਂ ਤਾਂ ਨਹੀਂ ਕਹਿੰਦਾ, ਉਹ ਤਾਂ ਮੈਂ ਕੀ ਕਹਿਣਾ, ਮੈਂ ਤਾਂ ਬੜਾ ਛੋਟਾ ਜਿਹਾ ਬੰਦਾ ਭਰਾ।
ਹਾਂ
ਉਹ ਦੇਖੋ ਅਕਾਲੀ ਦਲ ਦਾ ਐਡਾ ਵੱਡਾ ਲੀਡਰ ਕਹਿ ਰਿਹਾ, ਮੈਂ ਉਹਨੂੰ ਕੋਟ ਕਰ ਰਿਹਾ।
ਹਾਂ ਹਾਂ ਹੂੰ
ਮੈਂ ਤਾਂ ਨਹੀਂ ਕਿਹਾ ਆਰਐਸਐਸ ਦਾ ਬੰਦਾ, ਉਹ ਤਾਂ ਵਿਰਸਾ ਸਿੰਘ ਵਲਟੋਹਾ ਕਹਿ ਰਿਹਾ।
ਹੂੰ
ਮੇਰੇ ਤੋਂ ਨਾ ਨਾ ਮੂੰਹ ਚ ਪਾਓ ਤੁਸੀਂ ਕਿ ਮੈਂ ਕਹਿ ਰਿਹਾ ਆਰਐਸਐਸ ਦਾ ਬੰਦਾ।
ਹੂੰ
ਵਿਰਸਾ ਸਿੰਘ ਵਲਟੋਹਾ ਜਿਹੜਾ ਐਡਾ ਵੱਡਾ ਲੀਡਰ ਹੈ ਅਕਾਲੀ ਦਲ ਦਾ, ਸਿਰਕੱਢਵਾਂ ਲੀਡਰ ਹੈ, ਸੁਖਬੀਰ ਬਾਦਲ ਤੋਂ ਬਾਅਦ ਤੀਜੇ ਨੰਬਰ ਤੇ ਆਉਂਦਾ ਹੈ, ਉਹ ਕਹਿ ਰਿਹਾ ਕਿ ਜਿਹੜਾ ਇਹਦਾ ਪੇਪਰ ਸਾਈਨ ਕਰਾ ਕੇ ਲਿਆ ਰਾਜਦੇਵ, ਉਹ ਰਾਸ਼ਟਰੀ ਸਿੱਖ ਸੰਗਤ ਦਾ ਪ੍ਰਧਾਨ ਹੈ ਪੰਜਾਬ ਦਾ, ਤੇ ਇਹ ਆਰਐਸਐਸ ਦੀ ਸ਼ਰਾਰਤ ਹੈ, ਸਿੱਖਾਂ 'ਚ ਵਿਘਨ ਪਾਉਣਾ ਚਾਹੁੰਦੇ ਨੇ।
ਹੂੰ ਹੂੰ ਜੀ, ਹੂੰ।
ਤੇ ਇਹ ਪੋਲਰਾਈਜੇਸ਼ਨ, ਵੋਟਾਂ ਪੋਲਰਾਈਜੇਸ਼ਨ ਕਰਨਾ ਚਾਹੁੰਦੇ ਨੇ ਕਿ
ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਸਿੱਖਾਂ 'ਚ ਵਿਘਨ ਪਾਉਣ ਵਾਲੀ ਗੱਲ ਵਿਰਸਾ ਸਿੰਘ ਵਲਟੋਹਾ ਦੀ ਤੁਸੀਂ ਕਰ ਰਹੇ ਹੋ, ਜੇ ਸਿੱਖਾਂ ਵੱਲੋਂ ਜਾਂ ਅੰਮ੍ਰਿਤਪਾਲ ਨੇ ਡਿਸੀਜਨ ਲੈ ਲਿਆ ਖਡੂਰ ਸਾਹਿਬ ਇਲੈਕਸ਼ਨ ਲੜਨ ਦਾ, ਤਾਂ ਉੱਥੋਂ ਅਕਾਲੀ ਦਲ ਨੂੰ ਕੈਂਡੀਡੇਟ ਹੀ ਨਹੀਂ ਦੇਣਾ ਚਾਹੀਦਾ ਸੀ ਆਪਣਾ?
ਅਗਰ ਉਹ, ਮੈਂ ਤਾਂ ਪਹਿਲਾਂ ਹੀ ਪਹਿਲੀ ਪਹਿਲਾਂ ਹੀ ਸ਼ੁਰੂ ਕਰਤਾ ਵੀ ਸਲਾਹ ਕਰਕੇ ਲੜਨਾ ਚਾਹੀਦਾ ਸੀ।
ਹੂੰ।
ਅਗਰ ਇਹ ਮਨਸ਼ਾ ਸੀ ਤੇ ਦੋ ਤਿੰਨ ਮਹੀਨੇ ਪਹਿਲਾਂ ਹੀ ਬਾਦਲ ਅਕਾਲੀ ਦਲ ਨਾਲ ਜਾ ਕੇ ਸੁਖਬੀਰ ਨਾਲ ਗੱਲ ਕਰਕੇ ਗੱਲਬਾਤ ਕਰਨੀ ਚਾਹੀਦੀ ਸੀ।
ਹੂੰ।
ਇੱਕਦਮ ਲਿਆ ਕੇ ਤੁਸੀਂ ਕਹੋ ਜੀ ਅਸੀਂ ਇਲੈਕਸ਼ਨ ਲੜਨੀ ਹੈ, ਤਾਂ ਉਹਨਾਂ ਨੇ ਫਟਾਫਟ ਕੈਂਡੀਡੇਟ ਦਿੱਤਾ।
ਹੂੰ।
ਇਹ ਮਤਲਬ ਉਹ ਨਹੀਂ ਚਾਹੁੰਦੇ ਕਿ ਉਹ ਇਹ ਜਿਹੜਾ ਟਕਰਾਓ ਹੈ, ਜਿਹੜਾ ਅਸੀਂ ਅਸੀਂ ਬਾਅਦ 'ਚ ਕਰੀਏ ਤੇ ਲੋਕੀ ਸਾਨੂੰ ਕਹਿਣਗੇ ਤੁਸੀਂ ਕਿਉਂ ਖੜਾ ਕੀਤਾ।
ਜੀ। ਜੀ।
ਤੋ ਇਸ ਕਰਕੇ ਇਹ ਤਾਂ ਹੁਣ ਸਿਆਸੀ ਪਾਰਟੀਆਂ ਦੱਸ ਸਕਦੀਆਂ, ਲੇਕਿਨ ਮੈਨੂੰ ਇੱਕ ਮੇਰੇ ਦੋਸਤ ਨੇ, ਪੱਤਰਕਾਰ ਨੇ, ਬੜੇ ਸਾਰੀ ਦੁਨੀਆ ਹੀ ਉਹਨਾਂ ਨੂੰ ਜਾਣਦੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨੇ ਮੈਨੂੰ ਚਾਰ ਦਿਨ ਪਹਿਲਾਂ ਕਹਿਤਾ ਸੀ, ਕਹਿੰਦਾ ਬਈ ਇੱਕ ਹੋਰ ਸਿਆਪਾ ਪੈ ਰਿਹਾ, ਕਹਿੰਦਾ ਅਕਾਲੀ ਦਲ ਤਾਂ ਕਸੂਤੀ ਸਥਿਤੀ 'ਚ ਫਸ ਜਾਊਗਾ।
ਜੀ। ਹੂੰ। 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 ਹੂੰ।
ਮੈਂ ਕਿਹਾ ਕਿ ਇਹ ਕਿਹੜਾ ਇਹ ਕਿਹੜਾ ਨਵਾਂ? ਕਹਿੰਦਾ ਬੀਜੇਪੀ ਇੱਕ ਬੜਾ ਵੱਡਾ ਦਾਅ ਖੇਡ ਰਹੀ ਹੈ।
ਹੂੰ।
ਮੈਂ ਕਿਹਾ ਕੀ ਦਾਅ ਖੇਡ ਰਹੀ? ਕਹਿੰਦੇ ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਤੋਂ ਲਵਾ ਰਹੀ ਹੈ ਤੇ ਅਕਾਲੀ ਦਲ ਸਟੇਟਮੈਂਟ ਦੇ ਚੁੱਕਿਆ ਕਿ ਅਸੀਂ ਤਾਂ ਬੰਦੀ ਸਿੰਘਾਂ ਨੂੰ ਛਡਾਵਾਂਗੇ ਤੇ ਅਸੀਂ ਆਹ ਕਰਾਂਗੇ ਤੇ ਉਹ ਕਰਾਂਗੇ, ਸਾਰਾ ਉਹਨਾਂ ਨੇ ਆਪਦੇ ਮੈਮੋਰੈਂਡਮ 'ਚ ਵੀ ਲਿਖਿਆ ਹੋਇਆ। ਹੁਣ ਉਹ ਬੰਦੀ ਸਿੰਘਾਂ ਨੂੰ ਛਡਾਉਣ ਵਾਸਤੇ ਅੰਮ੍ਰਿਤਪਾਲ ਖੜਾ ਹੋ ਰਿਹਾ। ਹੁਣ ਜੇ ਉਹ ਕਹਿੰਦੇ ਜੇ ਤਾਂ ਅੰਮ੍ਰਿਤਪਾਲ ਦੇ ਖਿਲਾਫ ਬੰਦਾ ਦਿੰਦੇ ਨੇ, ਫਿਰ ਉਹਦਾ ਦੀ ਉਹ ਸਟੇਟਮੈਂਟ ਖਤਮ ਹੋ ਜਾਵੇ ਬੰਦੀ ਸਿੰਘਾਂ ਨੂੰ ਨਹੀਂ ਛਡਾਉਣਾ, ਤੇ ਜੇ ਉਹ ਨਹੀਂ ਦਿੰਦੇ ਤਾਂ ਵੈਸੇ ਮਰਦੇ ਨੇ।
ਹੂੰ।
ਕਹਿੰਦਾ ਐਸਾ ਪੱਤਾ ਖੇਡਿਆ ਬੀਜੇਪੀ ਖੇਡਣ ਜਾ ਰਹੀ ਹੈ।
ਹੂੰ।
ਮੈਨੂੰ ਪੰਜ ਦਿਨ ਪਹਿਲਾਂ ਹੀ ਦੱਸਤਾ ਸੀ ਉਹਨੇ। ਤੋ ਇਹ ਤਾਂ ਫਿਰ ਅਗਰ ਜਦੋਂ ਜੇ ਲੜਨਾ ਹੀ ਸੀ ਤੇ ਲੜੇ, ਜੀ ਸਦਕੇ ਲੜੇ, ਕੀ ਹਰਜ ਹੈ? ਮੈਂ ਤਾਂ ਕਹਿੰਦਾ ਲੜਨਾ ਚਾਹੀਦਾ, ਲੜ ਕੇ ਦੇਖ ਲਵੇ।
ਖਡੂਰ ਸਾਹਿਬ ਦੇ ਵਿੱਚ ਹੀ ਆਉਂਦਾ ਖਾਲੜਾ ਪਿੰਡ।
ਹਾਂਜੀ।
ਬੀਬੀ ਖਾਲੜਾ ਇਲੈਕਸ਼ਨ ਲੜੀ ਸੀ ਬੀਬੀ ਖਾਲੜਾ ਨੇ। ਖਾਲੜਾ ਦੀ ਬਹੁਤ ਵੱਡੀ ਕੁਰਬਾਨੀ, ਅੰਮ੍ਰਿਤਪਾਲ ਦੀ ਸ਼ਾਇਦ ਨਾ ਹੋਵੇ ਓਡੀ ਕੁਰਬਾਨੀ।
ਹੂੰ।
ਖਾਲੜਾ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਆ ਤੇ ਲੋਕਾਂ ਨੇ ਬੀਬੀ ਖਾਲੜਾ ਨੂੰ ਵੀ ਹਰਾ ਦਿੱਤਾ ਸੀ। ਅੰਮ੍ਰਿਤਪਾਲ ਨੂੰ ਲੱਗਦਾ ਕਿ ਲੋਕ ਅੰਮ੍ਰਿਤਪਾਲ ਦਾ ਸਮਰਥਨ ਕਰਨਗੇ?
ਇਹ ਤਾਂ ਹੁਣ ਜਿਹੜੇ ਉਹਦੇ ਫਾਲੋਵਰ ਨੇ ਜਾਂ ਜਿਹੜੇ ਉਹ ਉਹਨੂੰ ਇਹ ਲੜਾ ਰਹੇ ਨੇ, ਇਹ ਉਹਨਾਂ ਨੂੰ ਸਾਡੇ ਤੋਂ ਜ਼ਿਆਦਾ ਪਤਾ।
ਹੂੰ।
ਸਾਡੇ ਹਿਸਾਬ ਦੇ ਨਾਲ ਤਾਂ ਜੇ ਮੇਰੇ ਖਿਆਲ 'ਚ ਵੋਟਾਂ ਜ਼ਿਆਦਾ ਨਹੀਂ ਪੈਣਗੀਆਂ, ਬੀਬੀ ਖਾਲੜਾ ਤੋਂ ਅੱਧੀਆਂ ਹੀ ਪੈਣਗੀਆਂ।
ਹੂੰ।
ਉਹ ਤਾਂ ਕਾਫੀ ਵੋਟਾਂ ਲੈ ਗਈ ਸੀ, ਲੇਕਿਨ ਉਹਨਾਂ ਨੂੰ ਵੀ ਖਾਲੜਾ ਦੀ ਵੀ ਕੁਰਬਾਨੀ ਲੋਕਾਂ ਨੇ ਕੁਰਬਾਨੀ ਨਹੀਂ ਮੰਗੀ, ਮੰਨੀ ਨਹੀਂ।
ਮੰਨੀ ਨਹੀਂ ਜੀ।
ਹਾਂਜੀ, ਉਹ ਵੀ ਕਹਿੰਦੇ। ਤੇ ਜਿਹੜਾ ਵੀ ਦੇਖੋ ਅੱਜ ਕੱਲ੍ਹ ਪੀਸਫੁਲ ਲੋਕੀ ਨੇ, ਪੀਪਲ ਵਾਂਟ ਪੀਸਫੁਲ ਲਾਈਫ, ਕੋਈ ਖੱਲੜਬਾਜੀ ਚਾਹੁੰਦਾ ਹੀ ਨਹੀਂ।
ਹੂੰ। ਜੀ।
ਤੇ ਜਿਹੜਾ ਉਸ ਮੂਵਮੈਂਟ ਚੋਂ ਨਿਕਲਿਆ, ਦੇਖੋ ਨਾ ਮਾਨ ਵੀ ਕਿੰਨੇ ਸਾਲ ਹਾਰਦਾ ਰਿਹਾ, ਤੀਹ ਸਾਲ ਹਾਰਦਾ ਰਿਹਾ, ਪੈਂਤੀ ਸਾਲ, ਕਿੱਡਾ ਵੱਡਾ ਲੀਡਰ ਸੀ, ਕਿੱਡੀ ਵੱਡੀ। ਹੁਣ ਉਹ ਬਾਈ ਇਲੈਕਸ਼ਨ ਜਿੱਤਿਆ, ਐਤਕੀ ਫਿਰ ਨਹੀਂ ਪਤਾ, ਫਸਵਾਂ ਮੁਕਾਬਲਾ।
ਹੂੰ।
ਤੇ ਅੰਮ੍ਰਿਤਪਾਲ ਤਾਂ ਅਜੇ ਆਇਆ ਹੀ ਕੱਲ੍ਹ, ਇਹਨੂੰ ਇੱਕ ਤਾਂ ਸਾਲ ਜੇਲ੍ਹ 'ਚ ਹੋਇਆ ਤੇ ਕੁਰਬਾਨੀ ਤਾਂ ਇਹਦੀ ਕੋਈ ਹੈ ਨਹੀਂ।
ਹੂੰ।
ਸਿਵਾ ਗੁਰਦੁਆਰੇ 'ਚ ਫਰਨੀਚਰ ਤੋੜਨ ਤੋਂ ਤੇ ਥਾਣੇ 'ਚ ਜਾ ਕੇ ਹੁੱਲੜਬਾਜ਼ੀ ਕਰਨ ਤੋਂ ਹੋਰ ਤਾਂ ਕੋਈ ਕੁਰਬਾਨੀ ਹੈ ਨਹੀਂ।
ਹੂੰ
ਪਰ ਇਹਨੂੰ ਜੇ ਲੋਕੀ ਫਿਰ ਵੀ ਵੋਟਾਂ ਪਾਉਂਦੇ ਨੇ, ਚੰਗੀ ਗੱਲ ਹੈ, ਫਿਰ ਵਧੀਆ, ਫਿਰ ਤਾਂ ਸਾਰਾ ਪਾਸਾ ਹੀ ਪਲਟੀ ਜਾਊਗਾ।
ਹੂੰ
ਅਗਲੀ ਦਫਾ ਫਿਰ ਸਾਰੇ ਖੜੇ ਹੋ ਜਾਣਗੇ ਤੇ ਰਾਜ ਭਾਗ ਬਣਾ ਲੈਣਗੇ, ਨਾਲੇ ਖਾਲਿਸਤਾਨ ਬਣਾ ਲੈਣਗੇ। ਹਾਂਜੀ, ਅਸੈਂਬਲੀ 'ਚ ਮਤਾ ਪਾਸ ਕਰ ਲੈਣਗੇ ਤੇ ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਅਸੀਂ ਖਾਲਿਸਤਾਨ ਦੇ ਤਾਂ ਅਸੀਂ ਵੀ ਹਾਮੀ ਰਹੇ ਹਾਂ।
ਕੈਪਟਨ ਸਾਹਿਬ, ਇੱਕ ਗੱਲ ਇੱਕ ਗੱਲ ਹੋਰ, ਕਹਿੰਦੇ ਵੀ ਹੁਣ ਪ੍ਰਚਾਰਿਆ ਜਾ ਰਿਹਾ ਸੋਸ਼ਲ ਮੀਡੀਆ ਤੇ, ਚੈਨਲਾਂ, ਨਿਊਜ਼ ਚੈਨਲਾਂ ਤੇ ਕਿਹਾ ਜਾ ਰਿਹਾ, ਕਹਿੰਦੇ ਕਿ ਭਾਈ ਅਮ੍ਰਿਤਪਾਲ ਸਿੰਘ ਇੱਕੋ ਇੱਕ ਸ਼ਖਸ ਆ ਜਿਹਨੇ ਸਿੱਖਾਂ ਦੀ ਆਵਾਜ਼ ਬੁਲੰਦ ਕੀਤੀ ਆ। ਕੀ ਇਦੋਂ ਪਹਿਲਾਂ ਕਿਸੇ ਨੇ ਸਿੱਖਾਂ ਦੀ ਆਵਾਜ਼ ਬੁਲੰਦ ਨਹੀਂ ਕੀਤੀ?
ਛੋਟੇ ਲੋਕ ਨੇ ਜਿਹੜੇ ਪ੍ਰਚਾਰ ਰਹੇ ਨੇ ਔਰ ਜਿਹੜੇ ਕਹਿ ਰਹੇ ਨੇ, ਉਹ ਬੜੇ ਛੋਟੇ ਲੋਕ ਨੇ
ਹੂੰ ਹੂੰ
ਜਾਂ ਉਹਨਾਂ 'ਚ ਕੋਈ ਚੀਜ਼ ਬੋਲਦੀ ਹੈ।
ਹੂੰ
ਅਰੇ ਸਿੱਖਾਂ ਵਾਸਤੇ ਤਾਂ ਐਡੀਆਂ ਐਡੀਆਂ ਕੁਰਬਾਨੀਆਂ ਸਿੱਖ ਕੌਮ ਨੇ ਕੀਤੀਆਂ ਨੇ, ਸਾਰਾ ਇਤਿਹਾਸ ਲਿਖਿਆ ਪਿਆ, ਭਰਿਆ ਪਿਆ, ਕਿੱਥੇ ਕਿੱਥੇ ਕੀਤੀਆਂ ਨੇ।
ਹੂੰ
ਅਮ੍ਰਿਤਪਾਲ ਇੱਕ ਐਸਾ ਬੰਦਾ, ਕੀ ਅਮ੍ਰਿਤਪਾਲ ਨੇ ਕੀ ਖਾਲ ਕੀ ਆਵਾਜ਼ ਕੀ ਚੁੱਕੀ ਹੈ?
ਹੂੰ
ਕਾਹਦੀ ਆਵਾਜ਼ ਚੁੱਕੀ ਉਹਨੇ ਆ ਕੇ?
ਕਿਹਾ ਜਾ ਰਿਹਾ ਹੈ ਸੋਸ਼ਲ ਮੀਡੀਆ ਤੇ।
ਉਹ ਤਾਂ ਹੁਣ ਕਹਿਣ ਨੂੰ ਤਾਂ ਦੇਖੋ ਜੀ, ਪੰਜ ਸੱਤ ਬੰਦੇ ਤੁਸੀਂ ਵੀ ਹਾਇਰ ਕਰ ਲਓ ਤੇ ਉਹਨਾਂ ਨੂੰ ਕਹੋ ਤੁਸੀਂ ਬੋਲੀ ਜਾਣਾ ਰੋਜ਼ ਕੁਝ ਨਾ ਕੁਝ, ਉਹ ਵੀ ਸੋਸ਼ਲ ਮੀਡੀਆ ਤੇ ਆਏਗਾ।
ਹੂੰ ਹੂੰ
ਸੋਸ਼ਲ ਮੀਡੀਆ ਤੇ ਕੋਈ ਕਿਸੇ ਨੂੰ ਰੋਕ ਸਕਦਾ? ਮੈਂ ਰੋਜ਼ ਹੀ ਆਪਣਾ ਫੇਸਬੁੱਕ ਖੋਲ੍ਹ ਕੇ ਤੇ ਸ਼ੁਰੂ ਹੋ ਜਾਵਾਂ ਲਾਈਵ, ਤੇ ਮੈਨੂੰ ਕੋਈ ਰੋਕ ਸਕਦਾ? ਹਾਂ, ਮੇਰੀ ਗੱਲ ਮੰਨਣੀ ਹੈ ਕਿਸੇ ਨੇ ਮੰਨੇ, ਨਹੀਂ ਮੰਨਣੀ ਨਾ ਮੰਨੇ। ਕੋਈ ਗਾਲਾਂ ਕੱਢੀ ਜਾਂਦੇ, ਕੋਈ ਗਾਲਾਂ ਕੱਢੀ ਜਾਂਦੇ ਤੇ ਕੋਈ ਤਾਰੀਫ ਕਰੀ ਜਾਂਦੇ।
ਹੂੰ
ਇਹ ਤਾਂ ਫਨੋਮਨਾ ਲੋਕਾਂ ਦਾ।
ਕੈਪਟਨ ਸਾਹਿਬ, ਉੱਥੇ ਫੇਰ ਆ ਜਾਈਏ ਜਿੱਥੋਂ ਸ਼ੁਰੂ ਹੋਇਆ। ਜਿਹੜਾ ਅਮ੍ਰਿਤਪਾਲ ਦੀ ਆਪਾਂ ਗੱਲ ਕਰਦੇ ਹਾਂ, ਸੰਵਿਧਾਨ ਨੂੰ ਸੰਵਿਧਾਨ ਨਹੀਂ ਮੰਨਦੇ ਸੀ, ਮੁਲਕ ਨੂੰ ਮੁਲਕ ਨਹੀਂ ਮੰਨਦੇ ਸੀ, ਆਪਣੇ ਆਪ ਨੂੰ ਭਾਰਤ ਦਾ ਨਾਗਰਿਕ ਨਹੀਂ ਮੰਨਦੇ ਸੀ। ਇਹ ਉਹਨਾਂ ਦੀਆਂ ਔਨ ਰਿਕਾਰਡ ਸਟੇਟਮੈਂਟਾਂ ਨੇ ਅਮ੍ਰਿਤਪਾਲ ਸਿੰਘ ਦੀਆਂ। ਤੇ ਫਿਰ ਜੇਲ੍ਹ ਜਾਣ ਤੋਂ ਬਾਅਦ ਕਿੱਦਾਂ ਮਾਈਂਡ ਸੈੱਟ ਕੀਤਾ ਜਾਂਦਾ, ਚੇਂਜ ਕੀਤਾ ਜਾਂਦਾ, ਕੀ ਹੈ ਕਿ ਉਸੇ ਸੰਵਿਧਾਨ ਲਈ ਇਲੈਕਸ਼ਨ ਲੜਨ ਲਈ ਤਿਆਰ ਹੋ ਜਾਂਦੇ ਨੇ ਜਿਵੇਂ ਸਿਮਰਨਜੀਤ ਸਿੰਘ ਮਾਨ ਲੜਦੇ ਨੇ? ਕੀ ਇਹੋ ਜਿਹਾ ਵਤੀਰਾ ਕੀ ਹੁੰਦਾ ਜੇਲ੍ਹ ਦੇ ਅੰਦਰ?
ਕੀ ਪਤਾ ਉਹ ਜੇਲ੍ਹ 'ਚ ਉਹਨਾਂ ਨੇ ਕੋਈ ਸੇਵਾ ਸੁਵਾ ਕੀਤੀ ਹੋਣੀ ਬਈ, ਜਿਵੇਂ ਬੈਰਕ ਬੂਰਕ ਦੇ ਕੇ ਵਧੀਆ ਕੁੱਕ।
ਜੇ ਜਿੱਤ ਜਾਂਦੇ ਨੇ, ਜੇ ਕਿਉਂਕਿ ਜੇ ਅਮ੍ਰਿਤਪਾਲ ਸਿੰਘ ਜਿੱਤ ਜਾਂਦੇ ਆ ਤਾਂ ਉਸੇ ਸੰਵਿਧਾਨ ਦੀ ਸਹੁੰ ਖਾਣਗੇ ਨਾ ਜਿਹੜੇ ਸੰਵਿਧਾਨ ਨੂੰ ਸੰਵਿਧਾਨ ਨਹੀਂ ਮੰਨਦੇ ਸੀ ਉਹ।
ਹਾਂ, ਬਿਲਕੁਲ ਖਾਣਗੇ, ਖਾਣਗੇ, ਫਿਰ ਹੀ ਅੱਗੇ ਜਾਣਗੇ, ਪਾਰਲੀਮੈਂਟ 'ਚ ਜਾਣਾ।
ਹੂੰ ਹੂੰ
ਤੋ ਇਹ ਵੀ ਜ਼ਰੂਰੀ ਨਹੀਂ ਹੈ ਕਿ ਵੀ ਉਹਨੂੰ ਛੱਡ ਦੇਣਗੇ।
ਹੂੰ
ਇਹ ਫਨੋਮਨਾ ਵੀ ਗਲਤ ਹੈ,
ਹੂੰ ਜਿੱਤਣ ਤੋਂ ਬਾਅਦ ਛੱਡਦੇ ਨਹੀਂ, ਹੂੰ
ਕੋਈ ਜ਼ਰੂਰੀ ਥੋੜ੍ਹੀ ਹੈ। ਜਦੋਂ ਪਰਿਸਥਿਤੀਆਂ ਜਿਹੜੀਆਂ ਮਾਨ ਦੀਆਂ ਤੇ ਅੰਮ੍ਰਿਤਪਾਲ ਦੀਆਂ ਸੀ, ਆਪਣਾ ਕੀ ਨਾਂ ਸੀ ਉਹ ਜਿਹੜਾ ਪਟਿਆਲੇ ਤੋਂ ਖੜਾ ਹੋਇਆ ਸੀ ਖਾਲਸਾ, ਅਤਿੰਦਰਪਾਲ, ਉਹ ਸਾਰੇ ਟਾਈਮ ਹੀ ਹੋਰ ਸੀਗੇ।
ਜੀ, ਅਤਿੰਦਰਪਾਲ ਸਿੰਘ ਖਾਲਸਾ। ਹੂੰ
ਉਹਨਾਂ ਨੇ ਉਹ ਪ੍ਰੂਫ ਕਰ ਚੁੱਕੇ ਸੀ ਵੀ ਇਹ ਇਨਵੋਲਵਡ ਨਹੀਂ ਹੈਗੇ ਦੋਨੋਂ ਇੰਦਰਾ ਗਾਂਧੀ ਦੇ ਕਤਲ 'ਚ।
ਹੂੰ
ਇਹ ਸਾਰਾ ਇਨਵੈਸਟੀਗੇਸ਼ਨ ਹੋ ਚੁੱਕੀ ਸੀ।
ਜੀ
ਉਹ ਤਾਂ ਕੋਈ ਬਹਾਨਾ ਭਾਲਦੇ ਸੀ ਉਹਨਾਂ ਨੂੰ ਛੱਡਣ ਦਾ।
ਜੀ
ਤੇ ਅਮ੍ਰਿਤਪਾਲ ਨੇ ਤਾਂ ਕੋਈ ਸਬੂਤ ਵਾਲੀ ਕੋਈ ਗੱਲ ਹੀ ਨਹੀਂ, ਸਿੱਧਾ ਹੀ ਕਿਹਾ ਆਪਾਂ ਮੰਨਦੇ ਹੀ ਨਹੀਂ, ਆਪਣਾ ਤੁਹਾਨੂੰ ਮੰਨਦੇ ਨਹੀਂ, ਅਸੀਂ ਤਾਂ ਹਥਿਆਰਾਂ ਨਾਲ ਲਾਂਗੇ।
ਹੂੰ
ਡੰਡੇ ਨਾਲ ਲਾਂਗੇ ਖਾਲਿਸਤਾਨ। ਨਾ ਸਾਡਾ ਕੋਈ ਸੰਵਿਧਾਨ ਹੈ, ਨਾ ਅਸੀਂ ਸੰਵਿਧਾਨ ਨੂੰ ਮੰਨੀਏ, ਨਾ ਅਸੀਂ ਅਸੀਂ ਤਾਂ ਹਥਿਆਰਬੰਦ ਲੜਾਈ ਲੜਾਂਗੇ।
ਕੈਪਟਨ ਸਾਹਿਬ, ਇੱਕ ਹੋਰ ਸ਼ੰਕਾ ਜਤਾਉਂਦਾ ਮਨ, ਇਹ ਕਹਿੰਦਾ ਕਿ ਜੇ ਤੁਸੀਂ ਕਹਿੰਦੇ ਹੋ ਕਿ ਆਰਐਸਐਸ ਦਾ ਦਾਅ, ਇਹ ਆਰਐਸਐਸ ਨੇ ਜਾਂ ਬੀਜੇਪੀ ਨੇ ਖੜਾ ਕੀਤਾ ਅਮ੍ਰਿਤਪਾਲ ਸਿੰਘ ਨੂੰ, ਹਜੇ ਤਾਂ ਇੱਕ ਸਿਰਫ ਨੋਮੀਨੇਟ ਹੋਏ ਨੇ ਕਿ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਾਂਗੇ, ਅਨਾਉਂਸਮੈਂਟ ਕੀਤੀ ਹੈ, ਹਜੇ ਜਿਹੜਾ ਕਾਨੂੰਨੀ ਪ੍ਰਕਿਰਿਆ ਇੱਕ ਪੇਪਰ ਭਰਨ ਦੀ ਉਹ ਤਾਂ ਹੋਈ ਨਹੀਂ। ਜੇਕਰ ਪੇਪਰ ਰਿਫਿਊਜ਼ ਹੋ ਜਾਂਦੇ ਨੇ ਅਮ੍ਰਿਤਪਾਲ ਸਿੰਘ ਦੇ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਮਾਹੌਲ, ਜਿਹੜੇ ਲੋਕ ਅਮ੍ਰਿਤਪਾਲ ਸਿੰਘ ਦੀ ਸੋਚ ਨਾਲ ਸਹਿਮਤ ਨੇ, ਉਹ ਕਹਿਣਗੇ ਕਿ ਹਾਂ ਅਸੀਂ ਵਾਕਈ ਗੁਲਾਮ ਆ, ਸਾਡੇ ਅਮ੍ਰਿਤਪਾਲ ਸਿੰਘ ਦੇ ਪੇਪਰ ਰਿਫਿਊਜ਼ ਹੋ ਗਏ ਨੇ?
ਪੇਪਰ ਰਿਫਿਊਜ਼ ਕਿਉਂ ਹੋਣਗੇ?
ਹੂੰ
ਅਗਰ ਪੇਪਰ ਅਥੈਂਟੀਕੇਟਡ ਸੁਪਰਡੈਂਟ ਨੇ ਕਰਕੇ ਭੇਜੇ ਨੇ, ਰਿਫਿਊਜ਼ ਹੋ ਹੀ ਨਹੀਂ ਸਕਦੇ।
ਹੂੰ
ਉਹ ਲੱਖ ਕਹੀ ਜਾਵੇ,
ਹੂੰ
ਉਹ ਲੱਖ ਕਹੀ ਜਾਵੇ, ਜਦੋਂ ਸਾਰੇ ਡਾਕੂਮੈਂਟਸ ਪੇਸ਼ ਕਰ ਰਿਹਾ, ਨਾਲ ਕਰ ਰਿਹਾ, ਦੋ ਗਵਾਹ ਦੇ ਰਿਹਾ, ਹਾਂਜੀ, ਵੋਟਰ ਦੋ ਗਵਾਹ ਦੇ ਰਿਹਾ ਨਾਲ, ਔਰ ਆਪਣੇ ਦੋ ਤਿੰਨ ਜਿਹੜੇ ਦਿੰਦੇ ਨੇ, ਤੇ ਨਾਲ ਉਹਨਾਂ ਦੇ ਡਾਕੂਮੈਂਟ ਲਾ ਰਿਹਾ, ਨਾਲ ਆਪਦੇ ਡਾਕੂਮੈਂਟ ਲਾ ਰਿਹਾ, ਤੇ ਰਿਫਿਊਜ਼ ਕਰ ਹੀ ਨਹੀਂ ਸਕਦਾ ਕੋਈ।
ਹੂੰ ਹੂੰ ਮੇਰਾ ਕਹਿਣ ਦਾ ਮਤਲਬ ਤਾਂ ਇਹੀ ਹੈ ਕੈਪਟਨ ਸਾਹਿਬ ਵੀ ਖੇਡ ਸਕਦੀ ਹੈ ਦਾ ਇਹ ਸਰਕਾਰ ਲੋਕਾਂ ਨੂੰ ਭੜਕਾਉਣ ਲਈ।
ਬਾਕੀ ਮੈਂ ਬਾਕੀ ਤੁਸੀਂ ਮੇਰੇ ਮੂੰਹ 'ਚ ਮੇਰੇ ਮੂੰਹ 'ਚ ਨਾ ਨਾ ਪਾਓ ਵੀ ਮੈਂ ਕਹਿ ਰਿਹਾ, ਉਹ ਤਾਂ ਸ਼ਰੇਆਮ ਉਹਨੇ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਆਰਐਸਐਸ ਨੇ ਸਾਰਾ ਪੰਗਾ ਖੜਾ ਕੀਤਾ, ਆਰਐਸਐਸ ਨੇ ਬੰਦਾ ਭੇਜਿਆ, ਆਰਐਸਐਸ ਨੇ ਸਾਰਾ ਕੁਝ ਕਰਾਇਆ। ਮੈਂ ਤਾਂ ਉਹਨੂੰ ਰਿਪੀਟ ਕਰ ਰਿਹਾ।
ਹੂੰ
ਤੇ ਜੇ ਆਰਐਸਐਸ ਨੇ ਕੀਤਾ ਫਿਰ ਤਾਂ ਬਹੁਤ ਮਾੜੀ ਗੱਲ ਹੈ।
ਹੂੰ
ਹਾਂਜੀ, ਵੋਟਾਂ ਤਾਂ ਪੋਲਰਾਈਜੇਸ਼ਨ ਹੋਣੀਆਂ ਨਹੀਂ ਕਿ ਹਿੰਦੂ ਡਰ ਜਾਣਗੇ ਵੀ ਅੰਮ੍ਰਿਤਮਾਨ ਆ ਗਿਆ ਜੀ, ਅੰਮ੍ਰਿਤਪਾਲ ਆ ਗਿਆ ਜੀ, ਸਾਰੇ ਹਿੰਦੂ ਇੱਕ ਪਾਸੇ ਹੋ ਜਾਣਗੇ। ਪੰਜਾਬ 'ਚ ਨਹੀਂ ਇਹ ਹੁੰਦਾ। ਪੰਜਾਬ ਦਾ ਹਿੰਦੂ ਬੜੀ ਮਾਰ ਖਾ ਚੁੱਕਿਆ ਔਰ ਬੜਾ ਉਹਨੇ ਸਫ਼ਰ ਕੀਤਾ ਚੁਰਾਸੀ 'ਚ, ਔਰ ਉਹ ਬਿਲਕੁਲ ਰਿਅਲਾਈਜ਼ ਕਰਦੇ ਨੇ ਕਿ ਇਹ ਬਹੁਤ ਵੱਡੀ ਸ਼ਰਾਰਤ ਸੀ ਔਰ ਅਸੀਂ ਬਰਬਾਦ ਹੋਏ ਹਾਂ, ਸਾਡੇ ਬਿਜ਼ਨਸ ਬਰਬਾਦ ਹੋਏ ਨੇ, ਅਸੀਂ ਘਰੋਂ ਬੇਘਰ ਹੋਏ ਹਾਂ, ਵਾਪਸ ਸਾਨੂੰ ਫਿਰ ਆ ਕੇ ਹੁਣ ਮਸਾਂ ਅਸੀਂ ਸੈਟਲ ਹੋਏ ਹਾਂ। ਉਹ ਤਾਂ ਹੁੰਦੇ ਨਹੀਂ। ਇਹ ਜੇ ਦਾਅ ਖੇਡ ਰਹੀ ਬੀਜੇਪੀ ਤੇ ਗਲਤ ਦਾਅ ਖੇਡ ਰਹੀ ਹੈ।
ਹੂੰ
ਤੇ ਬਾਕੀ ਜੇ ਸੱਚੀ ਮੁੱਚੀ ਉਹਦੇ ਚੇਂਜ ਆ ਗਈ ਹੈ, ਉਹ ਸਾਰਾ ਹੁਣ ਸੰਵਿਧਾਨ ਨੂੰ ਵੀ ਮੰਨਣ ਲੱਗ ਪਿਆ, ਹਿੰਦੁਸਤਾਨ ਨੂੰ ਵੀ ਮੰਨਣ ਲੱਗ ਗਿਆ।
ਹੂੰ
ਸ਼ਾਇਦ ਉਹ ਉੱਥੇ ਸੇਵਾ ਸੁਵਾ ਚੰਗੀ ਕੀਤੀ ਉਹਨਾਂ ਨੇ, ਮਨਾ ਲਿਆ ਇਹਨੂੰ ਕਿ ਤੂੰ ਛੱਡ ਪਰਾਂ ਯਾਰ, ਤੂੰ ਕੀ ਲੈਣਾ ਖਾਲਿਸਤਾਨ ਤੋਂ, ਤੇ ਤੂੰ ਆਪਣਾ ਪਾਵਰ ਚ ਆ ਤੇ ਤੈਨੂੰ ਮੰਤਰੀ ਬਣਾਵਾਂਗੇ ਤੇ ਹਿੱਸੇਦਾਰ ਬਣ ਸਾਡਾ। ਕੀ ਪਤਾ ਹੁਣ ਕੀ ਉੱਥੇ ਕਹਾਣੀ ਘੜੀ ਗਈ ਹੈ, ਤਾਂ ਉਹੀ ਦੱਸ ਸਕਦੇ ਆ, ਜਾਂ ਉਹਨਾਂ ਦਾ ਪਰਿਵਾਰ ਦੱਸ ਸਕਦਾ, ਜਾਂ ਅੰਮ੍ਰਿਤਪਾਲ ਖੁਦ ਆ ਕੇ ਬਾਹਰ ਦੱਸ ਸਕਦੇ ਆ।
ਹੂੰ
ਇਹਦੇ 'ਚ ਆਪਾਂ ਤਾਂ ਸਾਰੇ ਆ ਜਿਹੜੀਆਂ ਕਿਆਸ ਰਾਈਆਂ, ਤੁਸੀਂ ਵੀ ਮੈਨੂੰ ਉਹੋ ਜਿਹੇ ਸਵਾਲ ਪੁੱਛਦੇ ਰਹੇ ਤੇ ਮੈਂ ਵੀ ਉਹੋ ਜਿਹੇ ਜਵਾਬ ਦੇਈ ਜਾ ਰਿਹਾ।
ਹੂੰ
ਇਹ ਸਾਰੇ ਆਪਣੇ ਆਪਣੇ ਬ੍ਰੇਨ ਦੇ ਬ੍ਰੇਨ ਚਾਈਲਡ ਦੇ ਜਿਹੜੇ ਨੇ ਨਾ ਸਵਾਲ ਜਵਾਬ ਨੇ, ਅਸਲੀਅਤ ਆਪਾਂ ਨੂੰ ਨਹੀਂ ਪਤਾ।
ਜੀ ਜੀ। ਦਰਸ਼ਕੋ, ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨ ਦਾ ਐਲਾਨ ਕਰ ਚੁੱਕੇ ਨੇ।
ਕੈਪਟਨ ਚੰਨਣ ਸਿੰਘ ਸਿੱਧੂ ਸਾਡੇ ਨਾਲ ਇਸ ਸਮੇਂ ਮੌਜੂਦ ਸੀ। ਅੰਮ੍ਰਿਤਪਾਲ ਤੇ ਵਿਰਸਾ ਸਿੰਘ ਵਲਟੋਹਾ ਦੀ ਜਿਹੜੀ ਖਡੂਰ ਸਾਹਿਬ ਦੀ ਸੀਟ ਆ, ਉਸ ਸੀਟ ਤੇ ਚਰਚਾ ਕਰਨ ਲਈ ਕੈਪਟਨ ਸਾਹਿਬ ਨੇ ਕਿਹਾ ਕਿ ਵਿਰਸਾ ਸਿੰਘ ਵਲਟੋਹਾ ਆਲਰੇਡੀ ਕਹਿ ਚੁੱਕੇ ਨੇ ਕਿ ਇਹ ਆਰਐਸਐਸ ਵੱਲੋਂ ਜਿਹੜਾ ਪਲਾਨਡ ਆ ਜਾਂ ਆਰਐਸਐਸ ਵੱਲੋਂ ਪਲਾਨ ਕਰਕੇ ਜਿਹੜਾ ਅੰਮ੍ਰਿਤਪਾਲ ਸਿੰਘ ਨੂੰ ਮੈਦਾਨ 'ਚ ਉਤਾਰਿਆ ਗਿਆ ਹੈਗਾ। ਚੈਨਲ ਵਕਤ ਦੇ ਬੋਲ ਨਾਲ ਜੁੜੇ ਰਹਿਣ ਲਈ ਦਰਸ਼ਕੋ ਤੁਹਾਡਾ ਬਹੁਤ ਬਹੁਤ ਧੰਨਵਾਦ। ਕੈਪਟਨ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।